ਆਂਟੀ, ਕੀ ਨਾਂ ਤੁਹਾਡਾ?
ਬਲਵਿੰਦਰ ਦੇਵੀ।
ਬੇਟੇ ਦਾ ਕੀ ਨਾਂ ਸੀ?
ਆਪਣੇ ਉਹ ਰਜਿੰਦਰ ਕੁਮਾਰ।
ਤੇ ਕੀ ਕੰਮ ਕੀ ਕਰਦਾ ਸੀ?
ਰੰਗ ਦਾ।
ਉਮਰ ਕਿੰਨੀ ਮੁੰਡੇ ਦੀ?
31ਵਾਂ ਸਾਲ ਲੱਗੇ ਦਾ। ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਘਰ ਆਇਆ, ਘਰੋਂ ਆ ਕੇ ਮੇਰੇ ਤੋਂ ਪੈਸੇ ਲਏ ਆ ਤੇ ਮੇਲਾ ਦੇਖਣ ਗਿਆ ਤੇ ਮੁੜ ਕੇ ਵਾਪਸ ਨਹੀਂ ਮਿਲਿਆ। ਘਰ ਆਪਣੇ ਲਹਿੜੀਆਂ।
ਮੇਲਾ ਕਿਹੜੇ ਪਿੰਡ ਗਿਆ ਵੇਖਣ?
ਲੱਭਾ ਹੀ ਨਹੀਂ ਮੁੜ ਕੇ। ਅਸੀਂ ਰਾਤ ਦਾ ਦਰਵਾਜ਼ਾ ਖੁੱਲ੍ਹਾ ਰੱਖਿਆ, ਉਡੀਕਦੀ ਰਹੀ ਮੈਂ, ਨਹੀਂ ਆਇਆ। ਤੇ ਫੇਰ ਮੈਂ ਸਵੇਰੇ ਮੁੰਡੇ ਭੇਜਤੇ ਵੀ ਆਇਆ ਨਹੀਂ, ਗੱਲ ਕੀ ਆ, ਤੇ ਕਿਤੇ ਨਹੀਂ ਲੱਭਾ। ਫਿਰ ਦੂਏ ਦਿਨ ਫੇਰ ਭੇਜੇ, ਨਹੀਂ ਗੱਲ ਬਣੀ। ਫੇਰ ਮੈਂ ਗਈ ਪੁਲਿਸ ਚੌਂਕੀ ਤੇ ਉਹਨਾਂ ਵੀ ਨਹੀਂ ਮੇਰੀ ਕੋਈ ਸੁਣੀ। ਫੇਰ ਮੈਂ Mukerian ਗਈ ਸਰਪੰਚ ਨੂੰ ਲਾ ਕੇ, ਤੇ ਬਸ ਉਦੋਂ ਦੇ ਅਸੀਂ ਲੱਭਣ ਡਏ ਆਂ, ਜਿੱਥੇ ਜਿੱਥੇ ਮਿਲੇ ਉੱਥੇ ਉੱਥੇ ਅਸੀਂ ਪਹੁੰਚੇ ਆਂ, ਕਿਤੇ ਨਹੀਂ ਮਿਲਿਆ। ਭਾਈ ਦੀ ਜੀਨ ਦੀ ਹੁਣ ਪੁਰਾਣੀ ਜਿਹੀ ਪੈਂਟ ਪਾਈ ਦੀ, ਚਿੱਟੀ ਬਨੈਣ ਪਾ ਕੇ ਗਿਆ।
ਜੇ ਇਸ ਤੋਂ ਪਹਿਲਾਂ ਗੱਲ ਕਰੀਏ, ਕਦੇ ਅੱਗੇ ਵੀ ਘਰੋਂ ਗਿਆ ਏਦਾਂ?
ਨਹੀਂ, ਨਹੀਂ। ਅੱਗੇ ਜਾਂਦਾ ਸੀ, ਸ਼ਾਮ ਨੂੰ ਆ ਜਾਂਦਾ ਸੀ, ਕੰਮ ਤੇ ਜਾਂਦਾ ਸੀ ਨਾ, ਸ਼ਾਮਾਂ ਨੂੰ ਉਹਨੇ ਭਾਵੇਂ 10 ਵੱਜ ਜਾਣ, 11 ਵੱਜ ਜਾਣ, ਪਹੁੰਚਣਾ ਹੀ ਪਹੁੰਚਣਾ। ਸਾਡਾ ਮੁੰਡਾ ਲੱਭ ਜੇ ਸਾਨੂੰ, ਅਸੀਂ ਤੇ ਲੱਭ ਲੱਭ ਕੇ ਸ਼ੁਦਾਈ ਹੋ ਗਏ, ਸਾਰਾ ਪਿੰਡ ਗਿਆ ਨਾਲ ਲੱਭਣ, ਜਿੱਥੇ ਜਿੱਥੇ ਦੱਸ ਪਏ ਉੱਥੇ ਉੱਥੇ ਅਸੀਂ ਗਏ। ਸਾਡੀ ਕਿਸੇ ਨਾਲ ਲਾਗਤ ਬਾਜ਼ੀ ਨਹੀਂ। ਜਿੱਦਾਂ ਹੀ ਸਰਪੰਚ ਨੇ ਕਿਹਾ, ਜਿੱਦਾਂ ਸਾਨੂੰ ਪੁੱਛਿਆ ਕਿੱਦਾਂ ਕਿੱਦਾਂ, ਜਿੱਦਾਂ ਅਸੀਂ ਤੁਹਾਡੇ ਨਾਲ ਹੁਣ ਗੱਲ ਕੀਤੀ ਹੈ ਨਾ, ਏਦਾਂ ਹੀ ਕੀਤੀ ਵੀ ਘਰੋਂ ਮੇਲੇ ਤੇ ਗਿਆ। ਉਹਨਾਂ ਨੇ ਪੁੱਛਿਆ ਵੀ ਕੀ ਕਿੱਦਾਂ ਵੀ ਲੜਿਆ ਸੀ? ਅਸੀਂ ਕਿਹਾ ਨਹੀਂ, ਕੋਈ ਲੜਾਈ ਝਗੜਾ ਨਹੀਂ। ਕਹਿੰਦੇ ਕਿਸੇ ਨਾਲ ਨਹੀਂ, ਕੁਛ ਨਹੀਂ। ਤੇ ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਮੈਂ ਕਿਹਾ ਘਰ ਹੈ, ਘਰੋਂ ਫੇਰ ਮੇਰੇ ਕੋਲ ਮੇਲੇ ਜੋਗੇ ਪੈਸੇ ਲੈ ਕੇ ਗਿਆ ਤੇ ਫੇਰ ਮੁੜ ਕੇ ਰਾਤ ਆਇਆ ਨਹੀਂ। ਮੈਂ ਰੋਟੀ ਬਣਾ ਕੇ ਉਡੀਕਦੀ ਰਹੀ, ਉਡੀਕਦੀ ਨਹੀਂ ਆਇਆ। ਦੂਏ ਦਿਨ ਫੇਰ ਨਹੀਂ ਆਇਆ, ਮੁੰਡੇ ਫੇਰ ਲੱਭਣ ਚੱਲ ਗਏ। ਤੀਏ ਦਿਨ ਫੇਰ ਲੱਭਣ ਲੱਗ ਪਏ ਅਸੀਂ। ਫੇਰ ਆ ਗਈ ਧਾਮੀਆਂ ਛਿੰਝ, ਅਸੀਂ ਉੱਥੇ ਹੀ ਪਤਾ ਕੀਤਾ। ਉਹਦੇ ਤੋਂ ਬਾਅਦ ਆ ਗਈ ਮੁਸਾਫੁਰ ਛਿੰਝ, ਉੱਥੇ ਵੀ ਪਤਾ ਕੀਤਾ, ਨਹੀਂ ਲੱਭਿਆ। ਅਸੀਂ ਕਿਹਾ ਸ਼ਾਇਦ ਕਿਤੇ ਮੇਲਿਆਂ 'ਚ ਨਾ ਹੋਵੇ। ਫੇਰ ਆ ਗਈ ਪੁਰਾਣੇ ਭੰਗਾਲੇ, ਉੱਥੇ ਵੀ ਨਹੀਂ ਲੱਭਿਆ।
ਜਦੋਂ ਦੀ ਤੁਸੀਂ ਥਾਣੇ ਦਰਖਾਸਤ ਦੇ ਕੇ ਆਏ ਆ, ਤੁਹਾਡੇ ਤੋਂ ਕੋਈ ਪੁੱਛਗਿੱਛ ਕੀਤੀ ਉਸ ਤੋਂ ਬਾਅਦ ਪਿੰਡ ਵਾਲੇ?
ਕੁਛ ਨਹੀਂ।
ਨਹੀਂ ਜੀ, ਕੁਛ ਨਹੀਂ ਗਏ।
ਕੁਛ ਨਹੀਂ।